ਕੀ ਕਿਰਪਾ ਕੇ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ। ਨਹੀਂ ਮੋਸੋ ਗਰੀਬ ਕਰੋਰ ਪਰੇ ਨਹੀਂ। ਜੁਧ ਜੀਤੇ ਇਨਹੀ ਕੇ ਪ੍ਰਸਾਦ, ਜੁਧ ਜੀਤੇ ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ ਸੋ ਦਾਨ ਕਰੇ, ਇਨਹੀ ਕੇ ਪ੍ਰਸਾਦ ਸੋ ਦਾਨ ਕਰੇ। ਇਨਕੀ ਕਿਰਪਾ ਕੇ ਸਜੇ ਹਮ ਹੈ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ। ਨਹੀਂ ਮੋਸੋ ਗਰੀਬ ਕਰੋਰ ਪਰੈ, ਨਹੀਂ ਮੋਸੋ ਗਰੀਬ। ਅਗ ਔਗ ਟਰੇ ਇਨਹੀ ਕੇ ਪ੍ਰਸਾਦ, ਅਗ ਔਗ ਅਗ ਔਗ ਟਰੇ ਇਨਹੀ ਕੇ ਪ੍ਰਸਾਦ। ਅਗ ਔਗ ਪੜੋ ਸਾਰੇ, ਇੰਨਾ ਔਖਾ ਤਾਂ ਨਹੀਂ। ਅਗ ਔਗ ਟਰੇ ਇਨਹੀ ਕੇ ਪ੍ਰਸਾਦ, ਅਗ ਔਗ ਇਨਹੀ ਕੇ ਪ੍ਰਸਾਦ, ਇਨਹੀ ਕੀ ਕਿਰਪਾ ਫੁਨ ਧਾਮ ਪਰੇ। ਹੋ ਇਨਹੀ ਕੀ ਕਿਰਪਾ ਫੁਨ ਧਾਮ ਭਰੇ, ਇਨਹੀ ਫੁਨ ਧਾਮ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਇਨਹੀ ਕੀ ਨਹੀਂ ਮੋਸੋ ਗਰੀਬ ਕਰੋਰ ਬਰੈ ਨਹੀਂ ਮੋਸੋ। ਇਨਹੀ ਕੇ ਪ੍ਰਸਾਦ ਸੋ ਵਿਦਿਆ ਲਈ। ਇਨਹੀ ਕੀ ਕਿਰਪਾ ਸਭ ਸ਼ਤਰ ਮਰੇ, ਸ਼ਤਰ ਮਰੇ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਸਜੇ ਹਮ ਨਹੀਂ ਮੋਸੋ ਗਰੀਬ ਕਰੋਰ ਪਰੈ ਨਹੀਂ ਮੋਸੋ, ਨਹੀਂ ਮੋਸੋ ਗਰੀਬ ਕਰੋਰ ਬਰੈ ਨਹੀਂ। Khalsa ਮੇਰੋ ਰੂਪ ਹੈ ਖਾਸ, Khalsa ਮੇਰੋ ਰੂਪ ਹੈ ਖਾਲਸੇ ਮੈਂ ਹੋ ਕਰੋ ਨਿਵਾਸ। ਖਾਲਸੇ ਹਾਂਜੀ ਖਾਲਸੇ ਮੈਂ ਹੋ ਕਰੋ ਨਿਵਾਸ। ਖਾਲਸੇ Khalsa ਮੇਰੋ ਮੁਖ ਹੈ ਅੰਗਾ, ਮੁਖ ਹੈ ਖਾਲਸੇ ਕਹਿ ਹੋ ਸਦ ਸਦ ਸੰਗਾ, ਸਦ ਸਦ ਸੰਗਾ ਕੀ ਕਿਰਪਾ ਕੇ ਸਜੇ ਹਮ ਹੈ, ਇਨਹੀ ਕੀ ਕਿਰਪਾ ਕੇ ਨਹੀਂ ਮੋਸੋ ਗਰੀਬ ਕਰੋੜ ਪਰ, ਨਹੀਂ ਮੋਸੋ ਗਰੀਬ। Khalsa ਮੇਰੋ ਇਸ਼ਟ ਸੁਹਿਰਦ, Khalsa ਮੇਰੋ ਕਹੀਅਤ ਬਿਰਦ।
ਹਾਂ Khalsa ਮੇਰੋ ਪਛ ਅਰ ਪਾਦਾ, Khalsa ਮੇਰੋ ਮੁਖ ਅਹਿਲਾਦਾ, Khalsa ਮੇਰੋ ਮਿੱਤਰ ਸਖਾਈ, Khalsa ਮਾਤ ਪਿਤਾ ਸੁਖਦਾਈ, Khalsa ਮੇਰੀ ਸ਼ੋਭਾ ਸ਼ੀਲ, Khalsa ਬੰਦ ਸਖਾ ਸਦਡੀ। ਇਨ ਹੀ ਕੀ ਕਿਰਪਾ ਕੇ ਸਜੇ ਹਮ ਹੈ ਜਬੋ ਇਨ ਹੀ ਨਹੀਂ ਮੋਜ਼ੋ ਗਰੀਬ ਕਰੋਰ ਪਰੈ ਨਹੀਂ ਮੋਸੋ। Khalsa ਮੇਰੀ ਜਤ ਅਰ ਪਤ, ਜਤ ਅਰ Khalsa ਸੋ ਮੋਕੋ ਉਤਪਤ, ਮੋਕੋ ਉਤਪਤ। Khalsa ਮੇਰੋ ਭਵਨ ਭੰਡਾਰ, Khalsa ਕਰ ਮੇਰੋ ਸਦਕਾਰ, Khalsa ਕਰ ਮੇਰੋ। Khalsa ਮੇਰੋ ਸਵਜਨ ਪਰਿਵਾਰ, Khalsa ਮੇਰੋ ਕਰਤ ਉਧਾਰ, Khalsa ਮੇਰੋ ਪਿੰਡ ਪਰਾਨ, Khalsa ਮੇਰੀ ਜਾਨ ਕੀ ਜਾਨ, Khalsa ਮੇਰੀ ਜਾਨ ਕੀ ਜਾਨ। ਇਨ ਹੀ ਕੀ ਕਿਰਪਾ ਕੇ ਸਜੇ ਹਮ ਹੈ, ਇਨ ਹੀ ਨਹੀਂ ਮੋਸੋ ਗਰੀਬ ਕਰੋਰ ਪਰੈ ਨਹੀਂ ਮੋਸੋ ਗਰੀਬ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਗੁਰੂ ਗੋਬਿੰਦ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ। Khalsa ਅਕਾਲ ਪੁਰਖ ਕੀ ਫੌਜ, Khalsa ਅਕਾਲ ਪੁਰਖ ਕੀ। ਪ੍ਰਗਟਿਓ Khalsa ਪਰਮਾਤਮ ਕੀ ਮੌਜ। ਜਬ ਲਗ Khalsa ਰਹਿ ਨਿਆਰਾ, ਜਬ ਲਗ ਓ ਤਬ ਲਗ ਤੇਜ ਦਿਓ ਮੋਹਿ ਸਾਰਾ। ਜਬ ਲਗ Khalsa ਰਹਿ ਨਿਆਰਾ, ਜਬ ਲਗ ਓ ਤਬ ਲਗ ਤੇਜ ਦਿਓ ਮੋਹਿ ਸਾਰਾ। ਜਬ ਏਕ ਹੈ ਵਿਪਰਨ ਕੀ ਰੀਤ, ਜਬ ਏਕ ਹੈ ਮੈਂ ਨਾ ਕਰੂੰ ਇਨ ਕੀ ਪਰਤੀਤ, ਮੈਂ ਨਾ ਕਰੂੰ। Khalsa ਅਕਾਲ ਪੁਰਖ ਕੀ ਫੌਜ, Khalsa ਅਕਾਲ ਪੁਰਖ ਕੀ। ਪ੍ਰਗਟਿਓ Khalsa ਪਰਮਾਤਮ ਕੀ ਮੌਜ, ਪ੍ਰਗਟਿਓ Khalsa ਪਰਮਾਤਮ ਕੀ ਮੌਜ। ਪ੍ਰਗਟਿਓ Khalsa, ਪ੍ਰਗਟਿਓ Khalsa, ਪ੍ਰਗਟਿਓ Khalsa ਪਰਮਾਤਮ ਕੀ ਮੌਜ। ਪ੍ਰਗਟਿਓ Khalsa, ਪ੍ਰਗਟਿਓ, ਪ੍ਰਗਟਿਓ Khalsa ਪਰਮਾਤਮ। ਜਪੋ ਜੀ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਇਨਹੀ ਕੀ ਨਹੀਂ ਮੋਸੋ ਗਰੀਬ ਕਰੋ, ਨਹੀਂ ਮੋਸੋ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਗੁਰੂ ਗੋਬਿੰਦ, ਧੰਨ ਧੰਨ ਭਾਈ ਦਇਆ ਸਿੰਘ ਜੀ, ਧੰਨ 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 ਭਾਈ ਧਰਮ ਸਿੰਘ ਜੀ, ਧੰਨ ਧੰਨ ਭਾਈ ਹਿੰਮਤ ਸਿੰਘ ਜੀ, ਧੰਨ ਧੰਨ ਭਾਈ, ਧੰਨ ਧੰਨ ਭਾਈ ਮੋਹਕਮ ਸਿੰਘ ਜੀ, ਧੰਨ ਧੰਨ ਭਾਈ ਸਾਹਿਬ ਸਿੰਘ ਜੀ। ਇਨ ਹੀ ਕੀ ਕਿਰਪਾ ਕੇ ਸਜੇ ਹਮ ਹੈ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਸਤਿਗੁਰ ਆਗੈ ਸੀਸ ਭੇਟ ਦਿਓ, ਜੇ ਸਤਿਗੁਰ ਸਾਚੇ ਪਾਵੈ, ਜੇ ਸਤਿਗੁਰ ਸਾਚੇ ਪਾਵੈ। ਪੀਵੋ ਪਾਹੁਲ ਖੰਡੇ ਧਾਰ, ਪੀਵੋ ਪੀਵੋ ਪਾਹੁਲ ਖੰਡੇ ਧਾਰ। ਹੋਏ ਜਨਮ ਸੁਹੇਲਾ, ਹੋਏ ਸੁਹੇਲਾ, ਹੋਏ ਗੁਰ ਸੰਗ ਗੁਰ ਸਿਮਰ ਮਨਾਈ ਕਾਲ ਕਾ, ਖੰਡੇ ਕੀ ਵੇਲਾ, ਖੰਡੇ ਕੀ। ਗੁਰ ਸਿਮਰ ਮਨਾਈ ਕਾਲ ਕਾ, ਖੰਡੇ ਕੀ ਵੇਲਾ। ਪੀਵੋ ਪਾਹੁਲ ਖੰਡੇ ਧਾਰ, ਪੀਵੋ ਪਾਹੁਲ। ਹੋਏ ਜਨਮ ਸੁਹੇਲਾ, ਹੋਏ ਓ ਹੋਏ ਜਨਮ ਸੁਹੇਲਾ। ਹਰ ਸੱਚੇ ਤਖਤ ਰਚਾਇਆ, ਹਰ ਸੱਚੇ ਤਖਤ ਰਚਾਇਆ। ਸਤ ਸੰਗਤ ਮੇਲਾ, ਸਤ ਸੰਗਤ। ਨਾਨਕ ਨਿਰਭਉ ਨਿਰੰਕਾਰ, ਨਾਨਕ ਨਿਰਭਉ ਨਿਰੰਕਾਰ, ਵਿੱਚ ਸਿੱਧਾਂ ਖੇਲਾ, ਵਿੱਚ ਸਿੱਧਾਂ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ, ਪੀਵੋ ਪਾਵਨ ਖੰਡੇ ਧਾਰ, ਹੋਏ ਜਨਮ ਸੁਹੇਲਾ। ਗੁਰ ਸੰਗਤ ਕੀਨੀ Khalsa ਮਨਮੁਖੀ ਦੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ। ਗੁਰ ਸੰਗਤ ਕੀਨੀ Khalsa ਮਨਮੁਖੀ ਦੁਹੇਲਾ, ਮਨਮੁਖੀ ਦੁਹੇਲਾ। ਵਾਹ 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 ਗੋਬਿੰਦ ਸਿੰਘ, ਵਾਹ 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 ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ। ਵੈ ਪ੍ਰਗਟਿਓ ਮਰਗ ਅਗੰਮੜਾ, ਵੈ ਵਰਿਆਮ ਅਕੇਲਾ, ਵਰਿਆਮ ਵਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ, ਵਾਹ ਵਾਹ ਗੋਬਿੰਦ ਸਿੰਘ, ਵਾਹ ਵਾਹ ਗੋਬਿੰਦ ਸਿੰਘ। ਜਪ ਲੋ ਸਾਰੇ। ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਸੱਚਾ ਅਮਰ ਗੋਬਿੰਦ ਦਾਸ ਸੁਣ ਗੁਰੂ ਪਿਆਰੇ, ਸਤ ਸੰਗਤ ਮਿਲਾਪ ਕਰ ਪੰਚ ਦੂਤ ਸੰਘਾਰੇ। ਵਿੱਚ ਸੰਗਤ ਢੋਈ ਨਾ ਲਹਿਣ ਜੋ ਖਸਮ ਵਿਸਾਰੇ, ਜੋ ਖਸਮ ਵਿਸਾਰੇ, ਜੋ ਖਸਮ। ਗੁਰਸਿੱਖਾਂ ਮੱਥੇ ਉਜਲੇ ਸੱਚੇ ਦਰਬਾਰੇ, ਸੱਚੇ ਦਰਬਾਰੇ। ਹਰ ਗੁਰ ਗੋਬਿੰਦ ਧਿਆਈਐ ਸਦ ਅੰਮ੍ਰਿਤ ਵੇਲਾ। ਹਰ ਗੁਰ ਗੋਬਿੰਦ ਧਿਆਈਐ ਸਦ ਅੰਮ੍ਰਿਤ ਵੇਲਾ। ਵਾਹ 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 ਗੋਬਿੰਦ ਸਿੰਘ, ਆਪੇ ਗੁਰ ਚੇਲਾ ਆਪੇ ਜਪੋ, ਆਪੇ ਗੁਰ ਚੇਲਾ। ਓ ਵਾਹ ਵਾਹ ਗੋਬਿੰਦ ਸਿੰਘ, ਵਾਹ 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 ਵਾਹ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਗੁਰੂ ਗੋਬਿੰਦ। ਭੂਲੇ ਮਾਰਗ ਜਿਨੇ ਬਤਾਇਆ ਐਸਾ ਗੁਰ ਵਡ ਭਾਗੀ। ਭੂਲੇ ਮਾਰਗ ਜਿਨੇ ਬਤਾਇਆ ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ, ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਐਸਾ ਗੁਰ ਵਡ ਭਾਗੀ ਪਾਇਆ, ਐਸਾ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਵਾਰ ਦੀਏ ਸੁਤ ਚਾਰ, ਓ ਚਾਰ ਮੂਏ ਦੋ ਕਿਆ ਹੁਆ ਚਾਰ। ਓ ਜੀਵਤ ਕਈ ਹਜ਼ਾਰ ਚਾਰ, ਓ ਜੀਵਤ ਕਈ। ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੋ ਜਨਨੀ ਜਿਨ ਗੁਰੂ ਜਣਿਆ। ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੋ ਜਨਨੀ ਜਿਨ ਗੁਰੂ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ, ਧੰਨ ਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਗੁਰੂ ਗੋਬਿੰਦ, ਧੰਨ ਧੰਨ ਮਾਤਾ ਸਾਹਿਬ ਕੌਰ ਜੀ। ਵਧਾਈਆਂ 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 ਵਧਾਈਆਂ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਉਹ ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਅੱਜ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦਾ ਜਨਮ ਦਿਨ ਵੀ ਹੈ। ਆਖੋ ਸਤਨਾਮ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦੂਸਰੇ ਸਾਹਿਬਜ਼ਾਦੇ। ਤੇ ਨਾਲੇ ਅੱਜ ਆਪਾਂ ਸਹਿਜ ਪਾਠ ਰੱਖਣਾ। ਆਪਣੇ ਆਪਣੇ ਲਈ ਅਸੀਸ ਮੰਗੀ ਸਾਰੇ। ਪੂਤਾ ਮਾਤਾ ਕੀ ਅਸੀਸ ਨਿਮਖ ਨ ਬਿਸਰੋ ਤੁਮਕੋ ਹਰ ਹਰ। ਹੇ ਵਾਹਿਗੁਰੂ ਜੀ, ਸਾਨੂੰ ਇਹ ਅਸੀਸ ਦਿਓ ਕਿ ਸਾਨੂੰ ਸਿਮਰਨ ਨਾ ਭੁੱਲੇ। ਉਹਨੇ ਆੜਿਆ ਸੀ ਨਾ, ਉਹਨਾਂ ਨੂੰ ਢੋਈ ਨਹੀਂ ਮਿਲਦੀ ਜਿਹੜੇ ਰੱਬ ਨੂੰ ਭੁਲਾ ਦੇਣ। ਆਖੋ ਵਾਹਿਗੁਰੂ। ਤੇ ਜਿਹੜੇ ਗੁਰਸਿੱਖ ਬਾਣੀ ਪੜ੍ਹਦੇ, ਨਾਮ ਜਪਦੇ, ਉਹਨਾਂ ਲਈ ਸਤਿਗੁਰ ਨੇ ਕਿਹਾ, ਗੁਰਸਿੱਖਾ ਮੱਥੇ ਉਜਲੇ ਸੱਚੇ ਦਰਬਾਰ। ਉਸ ਖਾਲਸੇ ਦੇ ਦਰਬਾਰ ਵਿੱਚ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਬੈਠੇ ਹੈ, ਉੱਥੇ ਗੁਰਸਿੱਖਾਂ ਦੇ ਮੱਥੇ ਉਜਲੇ ਹੁੰਦੇ। ਆਓ ਆਪਾਂ ਐਸਾ ਮੱਥਾ ਉਜਲਾ ਗੁਰੂ ਜੀ ਦੇ ਚਰਨਾਂ 'ਚ ਬਹਿ ਕੇ, ਨਾਮ ਜਪ ਕੇ, ਸੇਵਾ ਕਰਕੇ ਅਸੀਸ ਲੈਣੀ ਹੈ। ਹੁਣ ਆਨੰਦ ਸਾਹਿਬ ਜੀ ਦਾ ਪਾਠ ਕਰੀਏ ਸਾਰੇ, ਅਰਦਾਸ ਸ਼ਾਮਲ ਹੋਈਏ। ਸਹਿਜ ਪਾਠ ਆਰੰਭ ਹੋਣੇ ਨੇ। ਜਿਨ੍ਹਾਂ ਨੇ ਸਹਿਜ ਪਾਠ 'ਚ ਆਪਣਾ ਨਾਂ ਲਿਖਾ ਲਿਆ, ਵਧਾਈ ਹੈ। ਜਿਨ੍ਹਾਂ ਦਾ ਰਹਿ ਗਿਆ, ਜਿਹੜੇ ਕਰ ਸਕਦੇ ਹਨ ਉਹ ਆਪਣਾ ਨਾਂ ਲਿਖਾਓ ਤੇ ਘਰ ਬੈਠੇ ਹੀ ਤੁਸੀਂ ਹਾਜ਼ਰੀ ਲਾਣੀ ਹੈ। ਚਾਰ ਦਿਨ ਸਹਿਜ ਪਾਠ ਚੱਲੇਗਾ। ਹੁਣ ਸ਼ੁਰੂ ਹੋ ਜਾਏਗਾ ਨੌ ਵਜੇ ਔਰ ਰਾਤੀ ਜਿੰਨੇ ਵਜੇ ਤੱਕ ਕੋਈ ਕਰ ਸਕੇ, ਅੱਧਾ ਅੱਧਾ ਘੰਟਾ ਕਰਦੇ ਹਾਂ। ਬਹੁਤ ਸਾਰੇ ਨਾਮ ਆ ਗਏ ਨੇ। ਸੱਤ ਤੋਂ ਦਸ ਅੰਗ, ਇਸ ਤੋਂ ਵੱਧ ਨਹੀਂ ਕਰਨੇ। ਕੋਈ ਇਸ ਤੋਂ ਘੱਟ ਕਰ ਲੇ, ਕੋਈ ਗੱਲ ਨਹੀਂ, ਆਖੋ ਵਾਹਿਗੁਰੂ, ਪਰ ਇਸ ਤੋਂ ਵੱਧ ਨਹੀਂ ਕਰਨੇ ਕਿਸੇ ਨੇ। ਤੋ ਸਾਰਿਆਂ ਨੇ ਹਾਜ਼ਰੀ ਲਾਣੀ ਹੈ। ਸੱਚੇ ਪਾਤਸ਼ਾਹ ਨੇ ਬਹੁਤ ਸਾਡੇ ਤੇ ਕਿਰਪਾ ਕੀਤੀ ਹੈ। ਖਾਲਸੇ ਦੀ ਵਡਿਆਈਆਂ ਵਿੱਚ ਕੱਲ੍ਹ ਨੂੰ ਆਪਾਂ ਸਰਵਣ ਕਰਾਂਗੇ, ਸ਼ਾਮ ਦੇ ਦੀਵਾਨ ਸਰਵਣ ਕਰਾਂਗੇ। ਕੀ ਪਿਆਰ ਮਿਲਿਆ ਸਾਨੂੰ ਖਾਲਸਾ ਸਾਜਣ ਤੇ। ਭੁੱਲਾਂ ਚੁੱਕਾਂ ਦੀ ਖਿਮਾ। ਰਾਮ ਕਲੀ ਮਹਿਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦੋ ਤਾਂ ਗਾਵੋ ਹਰੀ ਮੇਰਾ ਮਨ ਜੀ ਵਸਾਇਆ। ਕਹੇ ਨਾਨਕ ਆਨੰਦ ਹੋਆ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਭਨਾ ਗਲਾਂ ਸਿਮਰਤ ਸੁਆਮੀ ਸੋ ਕਿਉ ਮਨ।